ਵੈਰੀ ਸੱਪ ਵਾਂਗ ਵਿਸ ਘੋਲੇ, ਰੱਖੇ ਕੋਲ ਸਿੰਘਾਂ ਦੇ ਟੋਲੇ, ਮਾਸ ਛਕਾਵੇਂ ਬੋਟੀਆਂ, ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਇਹ ਆਖਿਆ ਸਿੰਘ ਨੇ ਮੁਸਕਰਾ ਕੇ, ਬੈਠੇ ਖਾਨ ਦੀ ਹੋਸ਼ ਭੁਲਾ ਕੇ, ਐਵੇਂ ਕਹੇ ਝੂਠ ਸਮਝਾ ਕੇ, ਲਾ ਸ਼ਰਮ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬਿਆ।
ਜਿਹੜੇ ਸਿੰਘ ਛੰਬਾਂ ਵਿੱਚ ਰਹਿੰਦੇ, ਤੈਨੂੰ ਖਬਰ ਲੋਕ ਸਭ ਕਹਿੰਦੇ, ਡਾਕੇ ਦਿਨੇ ਰਾਤ ਨੇ ਪੈਂਦੇ, ਰੱਖਦਾ ਨੀਤਾਂ ਖੋਟੀਆਂ, ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਇਹ ਨਾ ਕੋਈ ਵੈਰੀ ਨਹੀਂ ਬਗਾਨਾ, ਸਭ ਨੂੰ ਏਕ ਬਰਾਬਰ ਜਾਨਾ, ਹਿੰਦੂ ਮੁਸਲਮ ਏਕ ਸਮਾਨਾ, ਲਾਜਾ ਰੰਮਾ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬਿਆ।
ਰੱਖੇ ਕੋਲ ਭਗੌੜੇ ਬੰਦੇ ਹੋਏ, ਰੱਖੇ ਕੋਲ ਭਗੌੜੇ ਬੰਦੇ, ਰਲ ਕੇ ਰਾਤ ਤੋੜਦਾ ਜੰਦੇ, ਤੇਰੇ ਯਾਰ ਹੋ ਗਏ ਧੰਦੇ, ਨਾਲ ਡਕੈਤਾਂ ਜੋਟੀਆਂ, ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਇਹ ਦੋਵੇਂ ਟਾਈਮ ਗੁਰੂ ਜਸ ਗਾਈਏ, ਖੇਤੀ ਕਰਕੇ ਕਿਰਤ ਕਮਾਈਏ, ਘਰ ਦਸਵੰਧ ਵੰਡ ਕੇ ਖਾਈਏ, ਤੈਨੂੰ ਭਰਮ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬਿਆ।
ਉਹ ਤੇਰੀਆਂ ਬਹੁਤ ਰਿਪੋਰਟਾਂ ਆਈਆਂ, ਭਗਤ ਨਿਰੰਜਣੀ ਦਵੇ ਦੁਹਾਈਆਂ, ਵਿੱਚ ਇਲਾਕੇ ਧੁੰਮਾਂ ਪਾਈਆਂ, ਰਕਮਾਂ ਲੁੱਟੇ ਮੋਟੀਆਂ, ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਇਹ ਨਾ ਕੋਈ ਚੋਰ ਕਿਸੇ ਕੋਲੇ ਆਵੇ, ਨਾ ਕੋਈ ਸੰਨ ਕਿਸੇ ਦੇ ਲਾਵੇ, ਰੋਟੀ ਭੁੱਖਾ ਜ਼ਰੂਰੀ ਖਾਵੇ, ਕਹਿ ਕੋ ਕਰਮ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬਿਆ।
ਹੋ ਜਾ ਮੁਸਲਮਾਨ ਜਾਂ ਫੌਤ ਏ, ਹੋ ਜਾ ਮੁਸਲਮਾਨ ਜਾਂ ਫੌਤ, ਝੂਠੀ ਧਰਮ ਦੀ ਕਰੇ ਸਲੌਤ, ਨਹੀਂ ਤੇ ਖੜੀ ਸੁਰਾਣੇ ਮੌਤ, ਕਿਵੇਂ ਕੱਸ ਲੰਗੋਟੀਆਂ, ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਛਕਾਵੇਂ ਰੋਟੀਆਂ।
ਰਹੇਗਾ ਮਸਤ ਧਰਮ ਵਿੱਚ ਪੂਰਾ, ਤੇਰਾ ਰਹੇਗਾ ਕੰਮ ਅਧੂਰਾ, ਮੰਗੇ ਮੌਤ ਖੜਾ ਸਿੰਘ ਸੂਰਾ, ਨੇਕ ਕਰਮ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ।
ਸੇਵਾ ਕਰਨੀ ਪੈਂਦੀ ਹੈ।